ਕੱਲ੍ਹ ਨੂੰ ਬੱਚਾ ਮਾਂ ਪਿਓ ਨੂੰ, ਦਾਦੇ ਦਾਦੀ ਨੂੰ ਵੀ ਮਿਲ ਸਕਦਾ, ਉਹਦਾ ਬਾਪ ਵੀ ਬਾਹਰੋਂ ਆਵੇ ਤੇ ਮਿਲ ਸਕਦਾ।
ਜੀ ਜੀ।
ਤੇ ਕਾਰਨ ਇਹ ਵੀ ਇਸ ਗੱਲ ਦਾ ਜੇ ਨਹੀਂ ਇਹ ਮਿਲਾਉਂਦਾ ਕੋਈ ਬੰਦਾ, ਉਹਦੇ 'ਚ 5 ਲੱਖ ਰੁਪਈਆ ਹਰਜਾਨਾ ਰੱਖਿਆ।
ਜਦੋਂ ਪਰਿਵਾਰਕ ਰਿਸ਼ਤੇ ਟੁੱਟਦੇ ਆ ਤੇ ਬੱਚੇ ਪਿਸ ਜਾਂਦੇ ਆ ਉਹਦੇ 'ਚ, ਬੱਚਿਆਂ ਦੀ ਜ਼ਿੰਦਗੀ ਖਰਾਬ ਹੁੰਦੀ ਆ, ਕਿਉਂਕਿ ਬਾਪ ਨੇ ਵੀ ਕਿਤੇ ਵਿਆਹ ਕਰਵਾ ਲੈਣਾ, ਮਦਰ ਨੇ ਵੀ ਕਿਤੇ ਵਿਆਹ ਕਰਵਾ ਲੈਣਾ, ਖਰਾਬ ਹੁੰਦੀ ਆ ਬੱਚਿਆਂ ਦੀ ਜ਼ਿੰਦਗੀ।
ਪਹਿਲਾਂ ਤਾਂ ਅਸੀਂ ਚਾਹੁੰਦੇ ਸੀਗੇ ਵੀ ਸੈਟਿਸਫਾਈ ਵੈਸੇ ਹੋ ਜਾਏ, ਵੀ ਇਹ ਜਿਹੜਾ ਰਿਸ਼ਤਾ ਨਾ ਟੁੱਟੇ, ਤੇ ਪਰ ਫਿਰ ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ, ਪੰਚਾਇਤਾਂ ਦੇ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਇਹ ਨਹੀਂ ਗੱਲ ਸਿਰੇ ਚੜ੍ਹੀ, ਤੇ ਫਿਰ ਮਤਲਬ ਤਲਾਕ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, Maluka TV ਤੁਸੀਂ ਵੇਖ ਰਹੇ ਹੋ, ਮੈਂ ਜਸਕਰਨ ਸਿੰਘ ਮਲੂਕਾ। ਤੇ ਜਿਹੜਾ ਆਪਾਂ ਪਹਿਲਾਂ ਮਾਮਲਾ ਲਿਆਂਦਾ ਸੀ, ਇੱਕ ਬੱਚੇ ਨੂੰ ਲੈ ਕੇ ਮਾਮਲਾ ਸੀਗਾ, ਕਿਉਂਕਿ ਉਹ ਉਸ ਬੱਚੇ ਦੇ ਮਦਰ ਫਾਦਰ ਦਾ, ਮਾਤਾ ਪਿਤਾ ਦਾ ਤਲਾਕ ਹੋ ਗਿਆ, ਪਰ ਬੱਚਾ ਹੁਣ ਆਪਣੇ ਨਾਨਕੇ ਰਹਿੰਦਾ ਤੇ ਦਾਦਕਾ ਪਰਿਵਾਰ ਉਸ ਬੱਚੇ ਨੂੰ ਮਿਲਣਾ ਚਾਹੁੰਦਾ, ਕਿਉਂਕਿ ਜਦੋਂ ਤਲਾਕ ਹੋਇਆ ਸੀ ਪੰਚਾਇਤੀ ਨਾਮੇ ਦੇ ਵਿੱਚ, ਉਦੋਂ ਇਹ ਗੱਲਾਂ ਹੋ ਗਈਆਂ ਸੀ ਵੀ ਜਿਹੜੀ ਬੱਚੇ ਦੀ ਮਦਰ ਆ ਉਹ ਜਿੱਥੇ ਮਰਜ਼ੀ ਆਪਦੀ ਮਰਜ਼ੀ ਨਾਲ ਰਹਿ ਸਕਦੀ ਆ, ਉਹਦਾ ਫਾਦਰ ਵੀ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਰਹਿ ਸਕਦਾ, ਉਹ ਇੱਕ ਦੂਜੇ ਦੀ ਜ਼ਿੰਦਗੀ 'ਚ ਦਖਲ ਅੰਦਾਜ਼ੀ ਨਹੀਂ ਕਰਨਗੇ, ਕੋਈ ਕਿਸੇ ਤੇ ਕਾਨੂੰਨੀ ਕਾਰਵਾਈ ਵੀ ਨਹੀਂ ਕਰੂਗਾ। ਪਰ ਜਿਹੜਾ ਬੱਚਾ ਗਾ ਉਹ ਆਪਣੇ ਦਾਦਕਿਆਂ ਨੂੰ ਵੀ ਮਿਲੂਗਾ ਤੇ ਨਾਨਕਿਆਂ ਦੇ ਕੋਲ ਤਾਂ ਸੀਗਾ ਉੱਥੇ ਵੀ ਮਿਲੂਗਾ। ਤੇ ਨਾਲ ਇਹ ਕਿਹਾ ਸੀ ਵੀ ਪਿੰਡ ਦੀ ਪੰਚਾਇਤ ਨੂੰ ਨਾਲ ਲੈ ਕੇ ਕੋਈ ਮੈਂਬਰ, ਕੋਈ ਸਰਪੰਚ ਜਾਂ ਜਿਹੜੇ ਬੰਦੇ ਇਹਨਾਂ ਦੇ ਰੌਲੇ ਦੇ ਵਿੱਚ ਸੀ, ਤਲਾਕ ਦੇ ਵੇਲੇ ਸੀ, ਫੈਸਲਾ ਕਰਾਉਣ ਵੇਲੇ, ਉਹਨਾਂ ਚੋਂ ਇੱਕ ਬੰਦੇ ਨੂੰ ਨਾਲ ਲੈ ਕੇ ਜਿਹੜਾ ਬਾਪੂ ਸਰਜੀਤ ਸਿੰਘ ਖੜੇ ਆ, ਇਹਨਾਂ ਦਾ ਪੋਤਾ ਉਹ, ਤੇ ਇਹ ਦਾਦਕਾ ਪਰਿਵਾਰ ਆਪਣੇ ਪੋਤੇ ਨੂੰ ਮਿਲ ਸਕਦਾ, ਪਰ ਹੁਣ ਅਜੇ ਤੱਕ ਮਿਲਿਆ ਨਹੀਂ। ਆਪਾਂ ਪਿਛਲੇ ਦਿਨੀ ਵੀ ਇੱਕ ਵੀਡੀਓ ਪਾਈ ਸੀ, ਪਰ ਉਸ ਦਿਨ ਇਹ ਬਾਪੂ ਜੀ ਇਕੱਲੇ ਸੀ, ਅੱਜ ਪੂਰੇ ਮੋਹਤਬਾਰ ਬੰਦੇ ਖੜੇ ਆ। ਪੂਰਾ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਲੈ ਕੇ ਆਵਾਂਗਾ ਵੀ ਦੁਬਾਰਾ ਕੋਈ ਗੱਲਬਾਤ ਹੋਈ ਆ ਜਾਂ ਨਹੀਂ ਹੋਈ, ਜਾਂ ਉਹ ਮਿਲਾਉਂਦੇ ਆ ਪੋਤੇ ਨੂੰ ਜਾਂ ਨਹੀਂ ਮਿਲਾਉਂਦੇ, ਇਹ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਜਦੋਂ ਆਪਾਂ ਪਹਿਲਾਂ ਵੀਡੀਓ ਪਾਈ ਆ, ਉਸ ਤੋਂ ਬਾਅਦ ਕੋਈ ਤੁਹਾਡੀ ਨੂੰਹ ਦਾ ਜਾਂ ਲੜਕੇ ਦੇ ਮਾਮੇ ਦੇ ਜਾਂ ਕਿਸੇ ਦਾ ਫੋਨ ਆਇਆ
ਹਾਂਜੀ, ਕਿਸੇ ਨੇ ਸਾਨੂੰ ਸੰਪਰਕ ਨਹੀਂ ਕੀਤਾ ਜੀ। ਉਸ ਤੋਂ ਬਾਅਦ ਸਾਡੇ ਕਾਕੇ ਨਾਲ ਬਾਹਰ ਗੱਲ ਹੋਈ ਉਹਦੇ ਸਾਲੇ ਦੀ, ਉਹ ਕਹਿੰਦਾ ਜੀ ਮੈਂ ਆਪਣੇ 15 ਤਰੀਕ ਨੂੰ ਅਗਲੇ ਮਹੀਨੇ ਦੀ ਨੂੰ ਲੈ ਕੇ ਆਉਂਗਾ, ਬੱਚਾ ਮਿਲਾਉਂਗਾ। ਵੀ ਅਸੀਂ ਸਾਰਾ ਪਰਿਵਾਰ ਬੱਚਾ ਦੇਣ ਨੂੰ ਤਿਆਰ ਹਾਂ, ਵੀ ਉਹ ਕੁੜੀ ਬੱਚਾ ਨਹੀਂ ਦਿੰਦੀ, ਵੀ ਬੱਚਾ ਜ਼ਿੰਦਗੀ ਖਰਾਬ ਹੋਣ ਡਈ ਹੈ, ਵੀ ਸਾਡੇ ਕੋਲ ਨਾ ਪੜ੍ਹਦਾ ਨਾ ਲਿਖਦਾ ਵਾ, ਵੀ ਖਰਾਬੀ ਪਈ ਹੈ ਬੱਚੇ ਦੀ ਜ਼ਿੰਦਗੀ ਦੇ ਵਿੱਚ।
ਇਹ ਗੱਲ ਬਲਦੇਵ ਸਿੰਘ ਕਹਿ ਰਿਹਾ?
ਬਲਦੇਵ ਸਿੰਘ ਨੇ ਇਹ ਗੱਲ ਕਹੀ ਹੈ ਬੇਟੇ ਨੂੰ।
ਤੁਹਾਡੇ ਬੇਟੇ ਨੂੰ? ਬਲਦੇਵ ਸਿੰਘ ਮਾਮਾ ਉਹਦਾ ਸਕਾ?
ਮਾਮਾ ਸਕਾ ਉਹਨੇ ਸ਼ਾਮੀ ਮਤਲਬ ਕਿ ਫੋਨ ਕਰਕੇ ਸਾਨੂੰ ਕਾਕੇ ਨੇ ਬਾਹਰੋਂ ਸ਼ਾਮੀ ਦੱਸਿਆ ਸਾਨੂੰ ਇਹ ਗੱਲ ਵੀ ਮੇਰੀ ਉਹਦੇ ਨਾਲ ਗੱਲ ਹੋਈ ਆ, ਉਹ ਆਹ ਗੱਲ ਕਹਿੰਦਾ ਵਾ ਵੀ ਟਾਈਮ ਗਾਂਹ ਦੀ ਗਾਂਹ ਪਾਉਂਦੇ, ਵੀ ਜਿੱਦਾਂ ਖਰਾਬ ਕਰਦੇ ਉਹ ਗੱਲ ਆ।
ਜੀ। ਜੀ ਜੀ।
ਤੇ ਨਾ ਉਹਨਾਂ ਨੇ ਮਤਲਬ ਜੇ ਅਸੀਂ ਫੋਨ ਲਾਉਂਦੇ ਚੁੱਕਦੇ ਨਹੀਂ ਗੇ।
ਗੱਲ ਉਧਰ ਜਦੋਂ ਵੀ ਤੁਸੀਂ ਕਾਲ ਕਰਦੇ?
ਹਾਂ, ਜਦੋਂ ਵੀ ਕਾਲ ਕਰਦੇ ਹਾਂ, ਆਪਣੇ ਨੰਬਰਾਂ ਤੋਂ ਫੋਨ ਕਰਦੇ ਹਾਂ, ਫੋਨ ਚੱਕਣਾ ਨਹੀਂ ਗਾ।
ਅੱਛਾ, ਬੇਟੇ ਦੇ ਨਾਲ ਗੱਲਬਾਤ ਉਦੋਂ ਹੁੰਦੀ ਹੈ ਜਦੋਂ ਆਪਾਂ ਵੀਡੀਓ ਪਾ ਦਿੰਦੇ ਹਾਂ, ਉਦੋਂ ਬਾਅਦ ਫੋਨ ਕਰਦੇ ਆ?
ਹਾਂ, ਕੱਲ੍ਹ ਦੀ ਗੱਲ, ਪਰਸੋਂ ਦੀ ਵੀਡੀਓ ਪਾਈ ਨੂੰ ਤੇ ਆਪਾਂ ਨੂੰ ਕੋਈ 10-15 ਦਿਨ ਹੋ ਗਏ। ਕੱਲ੍ਹ ਦੀ ਗੱਲ ਹੈ।
ਹੁਣ ਅੱਗੇ ਉਹਨਾਂ ਨੇ ਤਰੀਕ ਆ ਜਿਹੜੀ 15 ਤਰੀਕ ਪਾਈ ਆ। ਹੋਰ ਵੀ ਮੋਹਤਬਰ ਬੰਦੇ, ਬਾਈ ਜੀ ਆਇਓ, ਉਰੇ ਨੂੰ ਆਜੋ ਜੀ। ਕੀ ਨਾਮ ਆ ਆਪਣਾ ਜੀ?
ਅਮਰਜੀਤ ਸਿੰਘ।
ਅਮਰਜੀਤ ਸਿੰਘ, ਸਰਪੰਚ ਹੋ ਤੁਸੀਂ?
ਨਹੀਂ।
ਜੀ।
ਮੈਂ ਲਾਗਲੇ ਪਿੰਡ ਤੋਂ।
ਲਾਗਲੇ ਪਿੰਡ ਤੋਂ। ਉਦਾਂ ਇਹਨਾਂ ਪਰਿਵਾਰਾਂ 'ਚ ਤੁਹਾਡੀ ਰਿਸ਼ਤੇਦਾਰੀ ਵੀ ਆ?
ਰਿਸ਼ਤੇਦਾਰੀ ਵੀ ਆ, ਸੱਜਣਤਾਈ ਵੀ ਆ, ਆਪਦੇ ਬਹੁਤ ਜ਼ਿਆਦਾ ਸਾਂਝ ਆ, ਤੇ ਪਿਆਰ ਆ ਬੜਾ।
ਅੱਛਾ, ਜਦੋਂ ਇਹਨਾਂ ਦੇ ਮੁੰਡੇ ਦਾ ਤੇ ਇਹਨਾਂ ਦੀ ਨੂੰਹ ਦਾ ਤਲਾਕ ਹੋ ਗਿਆ, ਪੋਤੇ ਨੂੰ ਲੈ ਕੇ ਕੀ ਫੈਸਲਾ ਹੋਇਆ ਸੀ?
ਹੋਇਆ ਸੀਗਾ ਵੀ ਉਹ ਤਾਂ ਦਾਦਕੇ ਪਰਿਵਾਰ ਨੂੰ ਮਿਲਦਾ ਰਹੂਗਾ ਮੁੰਡਾ, ਨਾਨਕੇ ਪਰਿਵਾਰ ਨੂੰ ਵੀ।
ਜੀ।
ਦੋਨਾਂ ਪਰਿਵਾਰਾਂ ਦੇ ਨਾਲ ਮਿਲੂਗਾ ਮੁੰਡਾ।
ਜੀ।
ਜਦੋਂ 18 ਸਾਲ ਦਾ ਹੋ ਜਾਊਗਾ, ਉਸ ਤੋਂ ਬਾਅਦ ਇੱਥੇ ਆ ਜਾਊਗਾ ਉਹ ਰਹਿਣ ਲਈ, ਜਿੱਥੇ ਮਰਜ਼ੀ ਹੋਊਗੀ ਬੱਚੇ ਦੀ, ਜਦੋਂ ਉਹ
ਜਿੱਥੇ ਬੱਚੇ ਦੀ ਮਰਜ਼ੀ ਆ ਉੱਥੇ ਰਹੋ।
ਜੀ ਹਾਂ, ਵੀ ਜਿੱਥੇ ਵੀ ਉਹ ਰਹਿਣਾ ਚਾਹੁੰਦਾ।
18 ਸਾਲ ਦਾ ਹੋ ਜਾਊਗਾ, ਜਿੱਥੇ ਵੀ ਰਹਿਣਾ ਚਾਹੂਗਾ ਉਹ ਰਹਿ ਪਊਗਾ ਆ ਕੇ, ਤੇ ਇਹਨਾਂ ਨੂੰ ਮਿਲਣ ਦਿੱਤਾ ਜਾਊਗਾ।
ਹੂੰ।
ਇਹਦੇ ਵਿੱਚ ਲਿਖਤੀ ਰੂਪ ਦੇ ਵਿੱਚ ਵੀ ਅਸੀਂ ਕਰਾਇਆ ਫੈਸਲਾ ਇਹਨਾਂ ਦਾ।
ਹਾਂ, ਉਹ ਮੈਂ ਪੜ੍ਹਿਆ ਪਹਿਲਾਂ, ਵੀਡੀਓ ਪਾਈ ਆ, ਉਹ ਦਿਖਾਇਆ ਵੀ ਆਪਾਂ ਦਰਸ਼ਕਾਂ ਨੂੰ।
ਹਾਂਜੀ, ਹਾਂਜੀ।
ਫਿਰ ਹੁਣ ਇਹ ਕਹਿੰਦੇ ਸਾਨੂੰ ਮਿਲਾ ਨਹੀਂ ਰਹੇ, ਤੁਹਾਡੀ ਕਦੇ ਕੋਈ ਗੱਲਬਾਤ ਹੁੰਦੀ ਆ ਉਹਨਾਂ ਨਾਲ?
ਨਹੀਂ ਹੋਈ ਆਪਣੀ ਗੱਲਬਾਤ ਉੱਦਾਂ, ਵੈਸੇ ਪਹਿਲੋਂ ਗੱਲਬਾਤ ਹੁੰਦੀ ਰਹੀ।
ਜੀ।
ਮੇਰਾ ਮਾਸੀ ਪੁੱਤਰ ਵਿਆਹਿਆ ਵਾ
ਜੀ।
ਉੱਤੇ, ਜਿਹੜਾ ਇਹਨਾਂ ਦੀ ਨੂੰਹ ਆ, ਉਹਦੀ ਸਿਸਟਰ ਨੂੰ ਜਿੱਦਾਂ ਉਦੋਂ ਗੱਲਬਾਤ ਹੁੰਦੀ ਰਹੀ ਉਹਨਾਂ ਨੂੰ।
ਜੀ। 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 ਜੀ।
ਚਲੋ ਮੈਂ ਕਿਹਾ ਇਹ ਗੱਲ ਕਰਦਾ ਰਿਹਾ, ਵੈਸੇ ਕਰਦੇ ਰਹੇ ਇਕੱਠੇ ਹੋ ਕੇ ਵੀ ਚਲੋ ਕੋਈ ਗੱਲ ਨਹੀਂ, ਮੁੰਡਾ ਇਹਨਾਂ ਨੂੰ ਦੇ ਦਿਓ, ਪੜ੍ਹ ਲਿਖ ਜਾਊਗਾ, ਆਉਣ ਵਾਲਾ ਭਵਿੱਖ ਉਹਦਾ ਵਧੀਆ ਹੋ ਜਾਊਗਾ।
ਹਾਂ। ਹੂੰ। ਬਿਲਕੁਲ।
ਜੇ ਉਹ ਪੜ੍ਹਾਈ ਲਿਖਾਈ ਤੋਂ ਵਾਂਝਾ ਰਹਿ ਗਿਆ ਤਾਂ ਅੱਗੇ ਲਈ ਤਾਂ ਉਹ ਕੋਈ ਤਰੱਕੀ ਕਰ ਨਹੀਂ ਸਕਦਾ।
ਹੂੰ। ਹਾਂ, ਨਹੀਂ ਕਰ ਸਕਦਾ।
ਤਰੱਕੀ ਤਾਂ ਫੇਰ ਹੀ ਕਰੂਗਾ ਜੇ ਪੜ੍ਹੂ ਲਿਖੂਗਾ।
ਹੂੰ।
ਤਾਂ ਅਸੀਂ ਉਹਨਾਂ ਨੂੰ ਕਿਹਾ, ਵਾਰ-ਵਾਰ ਵੀ ਕਹਿੰਦੇ ਹੀ ਰਹੇ ਹਾਂ ਵੀ ਤੁਸੀਂ ਇਹਨਾਂ ਨੂੰ ਮੁੰਡਾ ਦੇ ਦਿਓ, ਪੜ੍ਹ ਲਿਖ ਜਾਊਗਾ ਇੱਥੇ ਆ ਕੇ।
ਹੂੰ। ਜੀ। ਹੂੰ। ਹੂੰ।
ਹੁਣ ਉਹਦੀ ਜਿਹੜੀ ਉਹ ਮੁੰਡੇ ਦੀ ਮਾਤਾ ਵਾ, ਉਹਨੇ ਤਾਂ ਮੈਰਿਜ ਕਰਾ ਲਈ ਆ ਇੱਧਰ ਕਦੇ ਤਰਨ ਤਾਰਨ ਨਾਲ, ਤੇ ਮੁੰਡਾ ਖਰੇ ਨਾਨਕੇ ਪਰਿਵਾਰ ਤੋਂ ਰਹਿ ਰਿਹਾ ਹਜੇ ਵੀ।
ਹੂੰ। ਹੂੰ। ਜੀ।
ਇਹ ਨਾ ਸਰਦਾਰ ਜੀ ਬਹੁਤ ਵਾਰੀ ਗਏ ਮੇਰੇ ਕੋਲ ਵੀ, ਮੈਨੂੰ ਕਹਿੰਦੇ ਰਹੇ ਯਾਰ ਤੁਸੀਂ ਵਿੱਚ ਹੋ ਕੇ ਫੈਸਲਾ ਕਰਾਇਆ ਵਾ ਵੀ ਮੁੰਡੇ ਨੂੰ ਮਿਲਾਓ।
ਹੂੰ। ਹੂੰ।
ਹੁਣ ਮੁੰਡੇ ਨੂੰ ਤਾਂ ਉਹਨਾਂ ਨੇ ਲੈ ਕੇ ਆਉਣਾ ਕਿਤੇ ਵੀ, ਜਿੱਥੇ ਵੀ ਕਿਤੇ ਆਪਾਂ ਮਿਲਾਉਣਾ ਆ, ਚਾਹੇ ਲਾ ਲਓ ਇੱਥੇ ਵੀ ਛੱਡ ਸਕਦੇ 4 ਦਿਨ ਨੂੰ ਮੁੰਡੇ ਨੂੰ, ਬੇਟੀ ਨੂੰ।
ਜੀ। ਹੂੰ। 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 ਹੂੰ।
ਉਹ ਸਾਡੇ ਨਾਲ ਉਹ ਤੋਂ ਬਾਅਦ ਉਹਦਾ ਚਲੋ ਸੰਪਰਕ 'ਚ ਨਹੀਂ ਆਏ ਬਾਅਦ 'ਚ ਜ਼ਿਆਦਾ ਨਾ, ਹੁਣ ਤਾਂ ਨਹੀਂ ਕਦੀ ਗੱਲਬਾਤ ਹੋਈ ਉਹਨਾਂ ਨਾਲ ਆਪਣੀ।
ਜੀ। ਜੀ। ਪਰ ਉਹ ਫੈਸਲੇ 'ਚ ਇਹ ਗੱਲ ਲਿਖੀ ਗਈ ਸੀ ਵੀ ਇਹ ਮਿਲਣਗੇ।
ਲਿਖੀ ਗਈ ਸੀ, ਅਸੀਂ ਲਿਖਾਈ ਆ,
ਇਹਨੇ ਬਹੁਤ ਜ਼ਬਰਦਸਤੀ ਹੋ ਕੇ ਲਿਖਾਇਆ ਵੀ ਕੋਈ ਵੀ ਗੱਲ ਹੈ ਵੀ ਕੱਲ੍ਹ ਨੂੰ ਬੱਚਾ ਮਾਂ ਪਿਓ ਨੂੰ, ਦਾਦੇ ਦਾਦੀ ਨੂੰ ਵੀ ਮਿਲ ਸਕਦਾ, ਉਹਦਾ ਬਾਪ ਵੀ ਬਾਹਰੋਂ ਆਵੇ ਤੇ
ਹੂੰ। ਹੂੰ। ਹੂੰ।
ਉਹ ਵੀ ਮਿਲ ਸਕਦਾ।
ਮਿਲ ਸਕਦਾ।
ਜੀ। ਜੀ।
ਤੇ ਕਾਰਨ ਇਹ ਵੀ ਇਸ ਗੱਲ ਦਾ ਜੇ ਨਹੀਂ ਇਹ ਮਿਲਾਉਂਦਾ ਕੋਈ ਬੰਦਾ, ਉਹਦੇ 'ਚ 5 ਲੱਖ ਰੁਪਈਆ ਹਰਜਾਨਾ ਰੱਖਿਆ ਵੀ ਕੋਈ ਕਿਸੇ ਗੱਲ ਤੋਂ ਭੱਜੇ।
ਕਾਨੂੰਨੀ ਕਾਰਵਾਈ ਕੀਤੀ ਜਾਊ ਉਹਦੇ ਉੱਤੇ, ਨਹੀਂ ਮਿਲਾਇਆ ਜਾਊਗਾ ਤਾਂ ਉਹਦੇ ਉੱਤੇ ਕਾਰਵਾਈ ਕਾਨੂੰਨੀ ਕੀਤੀ ਜਾਊਗੀ।
ਵੀ ਜੇਕਰ ਨਹੀਂ ਮਿਲਾਇਆ ਜਾਂਦਾ ਤਾਂ। ਵੀਰ ਜੀ ਦੇ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ, ਇਹਨਾਂ ਦੀ ਉਦੋਂ ਵੀ ਗੂੜੀ ਸਾਂਝ ਆ, ਪਰਿਵਾਰਕ ਰਿਸ਼ਤੇ ਨੇ, ਠੀਕ ਆ। ਪਰ ਇਹਨਾਂ ਨੇ ਵੀ ਕਈ ਵਾਰੀ ਕਹਿੰਦੇ ਵੀ ਕੋਸ਼ਿਸ਼ ਤਾਂ ਹੋਈ ਆ, ਉਦੋਂ ਲਿਖਿਆ ਵੀ ਗਿਆ, ਜੁਰਮਾਨਾ ਵੀ ਬਕਾਇਦਾ ਰੱਖਿਆ ਗਿਆ, ਕਾਨੂੰਨੀ ਕਾਰਵਾਈ ਦੀ ਗੱਲ ਵੀ ਹੋਈ ਸੀ, ਪਰ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ। ਮੈਂਬਰ ਸਾਹਿਬ ਇੱਧਰ ਆ ਜਾਓ ਜੀ। ਆਪਣੇ ਨਾਲ ਇਹ ਮੈਂਬਰ ਸਾਹਿਬ ਖੜੇ ਨੇ, ਉਹਦੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਫੋਨ ਤੇ ਇਹਨਾਂ ਦੇ ਨਾਲ ਗੱਲਬਾਤ ਹੋਈ ਸੀ। ਕੀ ਨਾਮ ਆ ਆਪਣਾ ਜੀ?
ਗੁਰਦਿਆਲ ਸਿੰਘ ਹੈ ਜੀ।
ਤੁਸੀਂ ਸੀ ਇਹਨਾਂ ਦੇ ਰੌਲੇ ਦੇ ਵਿੱਚ?
ਹਾਂਜੀ, ਵਿੱਚ ਅਸੀਂ ਜਾਂਦੇ ਰਹੇ, ਬਹੁਤ ਜ਼ਿਆਦਾ ਜਾਂਦੇ ਰਹੇ। ਪਹਿਲਾਂ ਤਾਂ ਅਸੀਂ ਚਾਹੁੰਦੇ ਸੀਗੇ ਵੀ ਸੈਟਿਸਫਾਈ ਵੈਸੇ ਹੋ ਜਾਏ, ਵੀ ਇਹ ਜਿਹੜਾ ਰਿਸ਼ਤਾ ਨਾ ਟੁੱਟੇ, ਅਤੇ ਪਰ ਫਿਰ ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ, ਪੰਚਾਇਤਾਂ ਦੇ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਇਹ ਨਹੀਂ ਗੱਲ ਸਿਰੇ ਚੜ੍ਹੀ।
ਹੂੰ। ਹੂੰ। ਹੂੰ।
ਅਤੇ ਫਿਰ ਮਤਲਬ ਤਲਾਕ ਹੋ ਗਿਆ, ਅਤੇ ਫਿਰ ਤਲਾਕ ਦੇ ਵਿੱਚ ਉੱਦਣ ਵੀ ਦੱਸਿਆ ਗਿਆ ਸੀਗਾ ਵੀ ਮੁੰਡੇ ਨੂੰ ਇੱਥੇ ਲਿਆਉਣ ਲਈ, ਮਿਲਾਉਣ ਵਾਸਤੇ ਜਿਹੜਾ ਕੀ ਕਿਹਾ ਗਿਆ ਸੀ, ਪਰ ਬਹੁਤ ਵਾਰੀ ਕਹਿਣ ਦੇ ਬਾਵਜੂਦ ਉਹ ਮਿਲਾ ਨਹੀਂ ਰਹੇ।
ਜੀ।
ਤੇ ਅਸੀਂ ਇਹ ਬੇਨਤੀ ਕਰਾਂਗੇ ਵੀ ਤੁਹਾਡੇ ਚੈਨਲ ਦੇ ਰਾਹੀਂ ਬਈ ਉਹ ਮੁੰਡੇ ਨੂੰ ਮਿਲਾਇਆ ਜਾਵੇ ਇਹਨਾਂ ਨੂੰ।
ਕਦੇ ਤੁਹਾਨੂੰ ਨਹੀਂ ਆਇਆ ਫੋਨ ਫਾਨ ਕਰਕੇ ਕਿਹਾ ਵੀ ਅਸੀਂ ਨਹੀਂ ਮਿਲਾਉਣਾ ਜਾਂ
ਨਹੀਂ? ਨਹੀਂ, ਕੋਈ ਐਵੇਂ ਕਹੀਏ ਸਾਨੂੰ ਬਾਅਦ ਵਿੱਚ ਨਹੀਂ ਫੋਨ, ਉਹਨਾਂ ਨਾਲ ਨਹੀਂ ਰਾਬਤਾ ਹੋਇਆ ਬਣ ਕੇ।
ਜੀ।
ਦੁਬਾਰਾ ਨਹੀਂ ਹੋਇਆ ਕੋਈ, ਹਾਂਜੀ।
ਪਰ ਕੋਸ਼ਿਸ਼ ਤੁਸੀਂ
ਕੋਸ਼ਿਸ਼ ਕਰਦੇ ਰਹੇ, ਹਾਂਜੀ, ਕੋਸ਼ਿਸ਼ ਕਰਦੇ ਰਹੇ।
ਅਸਲ ਦੇ ਵਿੱਚ ਏਰੀਆ ਹਿਮਾਚਲ 'ਚ ਪੈ ਜਾਂਦਾ ਨਾ, ਹਿਮਾਚਲ 'ਚ ਅਸਲ ਦੇ ਵਿੱਚ ਇਹਨਾਂ ਦੇ ਜਿਹੜਾ ਬੇਟਾ ਵਿਆਹਿਆ ਸੀਗਾ ਹਨਾ, ਪਰ ਉਹੀ ਗੱਲ ਆ ਵੀ ਜਦੋਂ ਪਰਿਵਾਰਕ ਰਿਸ਼ਤੇ ਟੁੱਟਦੇ ਆ ਤੇ ਬੱਚੇ ਪਿਸ ਜਾਂਦੇ ਆ, ਉਹਦੇ 'ਚ ਬੱਚਿਆਂ ਦੀ ਜ਼ਿੰਦਗੀ ਖਰਾਬ ਹੁੰਦੀ ਆ, ਕਿਉਂਕਿ ਬਾਪ ਨੇ ਵੀ ਕਿਤੇ ਵਿਆਹ ਕਰਵਾ ਲੈਣਾ, ਮਦਰ ਨੇ ਵੀ ਕਿਤੇ ਵਿਆਹ ਕਰਵਾ ਲੈਣਾ, ਖਰਾਬ ਹੁੰਦੀ ਆ ਬੱਚਿਆਂ ਦੀ ਜ਼ਿੰਦਗੀ। ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਮੁਹਤਬਰ ਬੰਦਿਆਂ ਦਾ ਤੇ ਇਹੀ ਫਰਜ਼ ਹੁੰਦਾ ਜਾਂ ਪੰਚਾਇਤਾਂ ਦਾ ਵੀ ਪਰਿਵਾਰ ਨੂੰ ਬੈਠ ਕੇ ਸਮਝਾਇਆ ਜਾਵੇ, ਥੋੜ੍ਹਾ ਬਹੁਤਾ ਲੜਕੀ ਸਮਝ ਜੇ, ਥੋੜ੍ਹਾ ਬਹੁਤਾ ਮੁੰਡਾ ਸਮਝ ਜੇ, ਤਾਂ ਕਿ ਪਰਿਵਾਰ ਆ ਜਿਹੜਾ ਟੁੱਟਣੋਂ ਬਚ ਜੇ। ਹੁਣ ਇਹਨਾਂ ਦਾ ਬੇਟਾ ਵੀ ਬਾਹਰ ਬੈਠਾ, ਪੁਰਤਗਾਲ ਜਿੱਥੇ ਵੀ ਗਿਆ ਵਾ, ਉਹ ਬਾਹਰਲੀ ਕੰਟਰੀ 'ਚ ਬੈਠਾ। ਨੂੰਹ ਨੇ ਵੀ ਕਿਤੇ ਚਲੋ ਮੈਰਿਜ ਕਰਾ ਲਈ, ਕਿਉਂਕਿ ਉਸ ਪੱਖ ਵਾਲੇ ਪਾਸੇ ਆਪਾਂ ਨਹੀਂ ਜਾਵਾਂਗੇ, ਉਹ ਇਹਨਾਂ ਦਾ ਲਿਖਤੀਨਾਮਾ ਹੋ ਗਿਆ। ਪਰ ਇਹ ਆਪਣੇ ਪੋਤੇ ਨੂੰ ਮਿਲਣ ਵਾਸਤੇ ਦੋਨੇ ਇਹ ਬਜ਼ੁਰਗ ਖੜੇ ਨੇ, ਬਾਪੂ ਜੀ ਖੜੇ ਨੇ, ਮਾਤਾ ਜੀ ਖੜੇ ਨੇ, ਦੋਨੇ ਤਰਸਦੇ ਨੇ ਵੀ ਕਿਵੇਂ ਨਾ ਕਿਵੇਂ ਮਿਲਾਇਆ ਜਾਵੇ। ਚਲੋ ਮੀਡੀਆ ਤੱਕ ਵੀ ਇਹਨਾਂ ਨੇ ਪਹੁੰਚ ਕੀਤੀ ਵੀ ਕਿਵੇਂ ਨਾ ਕਿਵੇਂ ਉਸ ਪਰਿਵਾਰ ਦੇ ਨਾਲ ਰਾਬਤਾ ਕਾਇਮ ਹੋ ਜਾਵੇ। ਤੁਹਾਡੇ ਕੋਲੇ ਨੰਬਰ ਵਗੈਰਾ ਹੈ ਕਿਸੇ?
ਨੰਬਰ ਹੈਗੇ ਜੀ ਦੋਵਾਂ ਮੁੰਡਿਆਂ ਦੇ ਆ, ਬਲਦੇਵ ਸਿੰਘ ਦਾ, ਮੇਜਰ ਸਿੰਘ ਦਾ।
ਇਹ ਬਲਦੇਵ ਸਿੰਘ ਦਾ ਨੰਬਰ ਆ?
ਹਾਂ, ਇਹ ਉਹ ਲੜਕੀ ਦਾ ਭਰਾ ਵਾ ਬਲਦੇਵ ਸਿੰਘ, ਵੱਡਾ ਵਾ ਮੇਜਰ ਸਿੰਘ ਛੋਟਾ ਵਾ।
ਜੀ। ਇਹ ਤੁਹਾਡਾ ਫੋਨ ਚੱਕ ਲੈਣਗੇ?
ਮੈਂ ਤਾਂ ਨਹੀਂ ਚੱਕਣਗੇ ਮੇਰਾ।
ਫਿਰ ਇੱਕ ਜਣਾ ਲਾਓ ਜੀ ਫੋਨ, ਤੁਸੀਂ ਲਾਓਗੇ ਫੋਨ? ਆਪਾਂ ਕੋਸ਼ਿਸ਼ ਕਰਾਂਗੇ ਬਲਦੇਵ ਸਿੰਘ ਦੇ ਨਾਲ ਗੱਲ ਕਰਨ ਦੀ, ਲੜਕੇ ਦਾ ਜਿਹੜਾ ਮਾਮਾ ਗਾ, ਵੀ ਉਹ ਕੀ ਕਹਿੰਦੇ ਆ, ਆਖਰਕਾਰ ਕਦੋਂ ਤੱਕ ਜਿਹੜਾ ਬੱਚੇ ਨੂੰ। ਲਿਖਿਓ ਜੀ 88264, ਸਪੀਕਰ ਤੇ ਕਰ ਦਿਓ ਫੋਨ ਜੀ, ਕਿਉਂਕਿ ਉਸ ਪਰਿਵਾਰ ਨਾਲ ਗੱਲ ਕਰ ਲਾਂਗੇ ਵੀ ਇਸ ਪਰਿਵਾਰ ਦੇ ਨਾਲ, ਕਿਉਂਕਿ ਇਹ ਤਾਂ ਹੈ ਵੀ 18 ਸਾਲ ਤੋਂ ਬੱਚੇ ਦੀ ਬਾਅਦ ਮਰਜ਼ੀ ਆ ਵੀ ਉਹ ਨਾਨਕੇ ਪਰਿਵਾਰ 'ਚ ਰਹਿਣਾ ਚਾਹੁੰਦਾ ਜਾਂ ਦਾਦਕੇ ਪਰਿਵਾਰ ਦੇ ਵਿੱਚ ਰਹਿਣਾ ਚਾਹੁੰਦਾ, ਇਹ ਉਸ ਬੱਚੇ ਦੀ ਮਰਜ਼ੀ ਹੈ ਜੀ। 56862 ਜੀ।
ਇਹ WhatsApp number ਨਹੀਂ ਗਾ ਬਲਦੇਵ ਦਾ।
ਕੋਈ ਮਰਜ਼ੀ ਹੋਵੇ ਜੀ, ਕੋਈ ਜ਼ਰੂਰੀ ਨਹੀਂ, WhatsApp ਆਪਾਂ ਸਿੱਧਾ ਲਾਵਾਂਗੇ ਜੀ। ਦਿਓ। 88264 56862। ਇਹ ਤਾਂ ਲੱਗਦਾ ਨਹੀਂ, ਫਿਰ ਮੇਜਰ ਦਾ ਲਾਈਏ।
ਹਾਂ, ਮੇਜਰ ਦਾ ਲਾ ਕੇ ਦੇਖੋ।
ਉਹਨਾਂ ਨਾਲ ਹੋਈ ਹੈ ਕਦੇ ਗੱਲ ਤੁਹਾਡੀ ਮੇਜਰ?
ਨਹੀਂ, ਮੇਰੇ ਨਾਲ ਨਹੀਂ ਹੋਈ ਜੀ। ਪਿੱਛੇ ਜੇ ਸਾਡੇ ਲੜਕੇ ਨੇ ਉਹਦੇ ਨਾਲ ਗੱਲ ਕੀਤੀ ਸੀ ਵੀ ਤੂੰ ਮਤਲਬ ਜਾ ਕੇ ਮੇਰੀ ਲੜਕੇ ਨਾਲ ਗੱਲ ਕਰਾਈ, ਤੇ ਸਾਡੇ ਨਾਲ ਇੱਕ ਨਾਲ ਪਿੱਛੇ ਜੇ ਹੋਈ ਗੱਲ ਤੇ ਉਹ ਸਹੀ ਨਹੀਂ ਬੋਲਿਆ ਮੁੰਡਾ ਗਾੜੀਆਂ ਮੇਰੇ ਨਾਲ।
ਓਕੇ, ਤੁਸੀਂ ਇਦਾਂ ਕਰੋ ਜੀ।
ਹਾਂਜੀ।
ਹਾਂ, ਇਹ ਰਹਿਣ ਦਿਓ, ਬਲਦੇਵ ਸਿੰਘ ਦਾ ਆਪ ਲਾ ਕੇ ਵੇਖ ਲਓ ਜਿਵੇਂ ਲਾ ਲਿਓ, ਲਾ ਕੇ ਵੇਖ ਲਓ ਇੱਕ ਵਾਰੀ।
ਆਹ ਦੇਖੋ ਲਾਇਆ।
ਇਹ ਮੇਜਰ
ਉਹਨਾਂ ਦੇ ਫਾਦਰ ਸਾਹਿਬ ਦਾ ਵੀ ਹੈਗਾ ਵਾ ਨੰਬਰ ਤਾਂ।
ਕਿਹਦੇ?
ਆਪਣੇ ਤੋਂ ਸੁੱਚਾ ਸਿੰਘ ਦਾ, ਇਹਨਾਂ ਦੇ ਕੁੜਮ ਸਾਹਿਬ ਦਾ।
ਕੁੜਮ ਦਾ ਜੀ। ਤੁਸੀਂ ਵੇਖ ਲਓ ਇੱਕ ਵਾਰੀ, ਕੋਸ਼ਿਸ਼ ਕਰ ਲੈਂਦੇ ਆ ਜੇ ਪਰਿਵਾਰ ਨਾਲ ਰਾਬਤਾ ਕਾਇਮ ਹੋ ਗਿਆ, ਕਿਉਂਕਿ ਆਪਣਾ ਤਾਂ ਇਹੀ ਫਰਜ਼ ਆ ਵੀ ਚੱਲ ਇਹ ਵਿਚਾਰੇ ਬਜ਼ੁਰਗ ਤਰਸਦੇ ਫਿਰਦੇ ਨੇ। ਨਹੀਂ ਲੱਗਦਾ ਜੀ।
64।
ਕਿਹਦਾ ਨੰਬਰ ਹੈ ਜੀ?
ਇਹ ਬਲਦੇਵ ਦਾ।
ਇਹ ਲੱਗ ਨਹੀਂ ਰਿਹਾ ਜੀ ਨੰਬਰ। ਆਪਾਂ ਟਰਾਈ ਕੀਤੇ ਆ, ਚਲੋ ਹੋ ਸਕਦਾ ਵੀ ਇਹ ਨੰਬਰਾਂ ਤੇ ਇਨਕਮ ਕਾਲ ਦੀ ਸੁਵਿਧਾ ਨਹੀਂ ਹੋ ਸਕਦਾ ਵੀ ਨੰਬਰ ਇਹ ਆਪਾਂ ਤੁਸੀਂ ਦੋਨੇ ਨੰਬਰ ਵੇਖ ਲਓ, ਦੋਨੇ ਲਾਏ ਸੀ, ਠੀਕ ਆ, ਪਰ ਦੋਨੇ ਨੰਬਰ ਲੱਗ ਨਹੀਂ ਸਕੇ। ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ ਜੀ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਜੀ ਸਾਰੀ ਸਾਧ ਸੰਗਤ ਕੜੀ ਵੀ ਬੱਚਾ ਮਿਲਾਇਆ ਜਾਵੇ।
ਜੀ।
ਕਾਰਨ ਇਹ ਵੀ ਇਹੋ ਹੀ ਕਾਰਨ ਕਿਸੇ ਲੜਕੀ ਦਾ ਹੁੰਦਾ ਨਾ ਤੇ ਹਜ਼ਾਰਾਂ ਜਥੇਬੰਦੀਆਂ, ਹਜ਼ਾਰਾਂ ਬੰਦਿਆਂ ਖਲੋ ਜਾਣਾ ਸੀ। ਉਹ ਹੁਣ ਜਿਹੜਾ ਅਸੀਂ ਮੁੱਦਾ ਵਾ ਸਾਰੀ ਸਾਧ ਸੰਗਤ ਗੜੀ ਉਠਾਉਣ ਡਏ ਆ, ਭੈਣ ਭਰਾਵਾਂ ਗੜੀ, ਵੀ ਸਾਡੇ ਨਾਲ ਬੱਚੇ ਦਾ ਰਾਬਤਾ ਕਰਾਇਆ ਜਾਵੇ। ਅਸੀਂ ਕੋਈ ਚੀਜ਼ ਲੈ ਕੇ ਦਈਏ, ਉਹ ਸਕੂਲ ਦਾ ਉਹਨੂੰ ਪੁੱਛ ਲਈਏ ਵੀ ਤੈਨੂੰ ਕੋਈ ਚੀਜ਼ ਚਾਹੀਦੀ ਆ ਪੜ੍ਹਾਈ ਲਿਖਾਈ ਦਾ ਜਾਂ ਕੁਛ ਵੀ ਆ, ਵੀ ਇਹ ਚ ਗੱਲਾਂ ਚਾਹੁੰਦਾ ਮੈਂ। ਮੈਂ ਇਹ ਵੀ ਗੱਲ ਕਹੀ ਸੀ ਵੀ ਮੈਂ ਟਿਊਸ਼ਨ ਦਾ ਖਰਚਾ ਭਰ ਦੇਣਾ, ਪੜ੍ਹਾਈ ਦਾ ਵੀ, ਜਦੋਂ ਮੇਰੇ ਨਾਲ ਗੱਲ ਹੋਈ ਸੀ। ਨਹੀਂ ਜੀ ਨਹੀਂ। ਫਿਰ ਬਾਹਰੋਂ ਕਾਕੇ ਨੇ ਵੀ ਇਹ ਗੱਲ ਕਹੀ ਵੀ ਮੈਂ ਇਹਨੂੰ ਫੋਨ ਲੈ ਕੇ ਵੀ ਦੇ ਦਿੰਦਾ ਵਾਂ ਤੇ ਕਰਿਓ ਤੁਸੀਂ ਇੱਦਾਂ ਗੱਲ ਆ ਵੀ ਇਹਨੂੰ ਪੜ੍ਹਾਈ ਤੋਂ ਨਾ ਵਾਂਝਾ ਰੱਖਿਓ। ਤੇ ਪਰ ਉਹ ਮੈਂ ਨਿੱਕੇ ਲੜਕੇ ਨਾਲ ਵੀ ਉਦੋਂ ਪਿੱਛੇ ਜੇ ਪੋਤੇ ਆਪਣੇ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਟਿਊਸ਼ਨ ਨਹੀਂ ਮੈਂ ਜਾਂਦਾ, ਟਿਊਸ਼ਨ ਮੈਂ ਛੱਡਤੀ ਆ। ਮੈਂ ਕਿਹਾ ਕਾਹਦੇ ਤੋਂ? ਕਹਿੰਦਾ ਖਰਚੇ ਵਰਚੇ ਤੋਂ ਛੱਡਤੀ ਆ।
ਬਿਲਕੁਲ ਉੱਥੇ ਰਹਿ ਰਿਹਾ ਜਿਵੇਂ ਪਰਿਵਾਰ ਆ, ਚਲੋ ਪਾਲ ਰਿਹਾ। ਮਾਤਾ ਜੀ, ਕਦੇ ਤੁਹਾਨੂੰ ਨਹੀਂ ਫੋਨ ਫਾਨ ਵਗੈਰਾ ਆਇਆ?
ਨਹੀਂ ਨਹੀਂ, ਸਾਨੂੰ ਕਦੇ ਨਹੀਂ ਆਇਆ ਹੈਗਾ ਫੋਨ। ਫੋਨ ਇਹਨਾਂ ਦੇ ਫੋਨ ਤੇ ਹੀ ਆਉਣਾ ਜੇ ਆਇਆ ਤੇ।
ਉਸੇ ਤੇ ਆਉਣਾ।
ਹਾਂਜੀ।
ਹੁਣ ਜਿੱਦੇ ਆਪਾਂ ਗੱਲਬਾਤ ਕਰ ਲਈ, ਉਹਨਾਂ ਤੱਕ ਪਹੁੰਚੀ ਜਾਂ ਤੁਹਾਡੇ ਬੇਟੇ ਨਾਲ ਬਾਹਰ ਗੱਲ ਹੋਈ, ਤੁਹਾਡੇ ਨਾਲ ਨਹੀਂ ਕਦੇ ਫੋਨ ਤੇ ਗੱਲਬਾਤ ਹੁੰਦੀ?
ਨਾ, ਇੱਕ ਦਿਨ ਹੀ ਹੋਈ ਸੀ ਉਦਣ ਹੀ ਤੁਹਾਨੂੰ ਜਿੱਦਣ ਦੱਸਿਆ ਸੀ, ਬਸ ਮੁੜ ਕੇ ਨਹੀਂ।
ਜੀ।
ਮੁੜ ਕੇ ਹੋਈ ਨਹੀਂ ਕੋਈ ਗੱਲਬਾਤ ਵੀ।
ਜੀ। ਇਹਨਾਂ ਦੇ ਕੁੜਮ ਦਾ ਜੀ?
ਹਾਂਜੀ।
ਕਿਉਂਕਿ ਜਿੰਨੇ ਵੀ ਇਹਨਾਂ ਦੇ ਲੜਕੇ ਦੇ ਸਹੁਰੇ ਦੇ ਪਰਿਵਾਰ ਦੇ ਨੰਬਰ ਆ, ਉਹ ਤਕਰੀਬਨ ਕੋਈ ਵੀ ਨੰਬਰ ਲੱਗ ਨਹੀਂ ਰਿਹਾ। ਹੋ ਸਕਦਾ ਨੰਬਰ ਚੇਂਜ ਹੋ ਗਏ ਹੋਣ ਜਾਂ ਕੁਝ ਵੀ ਹੋ ਗਏ ਹੋਣ। ਮੈਂਬਰ ਸਾਹਿਬ ਉਰੇ ਆਇਓ ਜੀ। ਕੀ ਲੱਗਦਾ ਹੁਣ ਵੀ ਫਿਰ ਪਰਿਵਾਰ ਨੂੰ ਕੋਈ ਕਾਨੂੰਨੀ ਕਾਰਵਾਈ ਕਰਨੀ ਪਊ ਜਾਂ ਕੋਈ ਹੋਰ ਹੱਲ ਨਿਕਲ ਸਕਦਾ?
ਦੇਖੋ, ਅਸੀਂ ਤਾਂ ਚਾਹੁੰਦੇ ਹਾਂ ਕਿ ਉਹ ਇਸ ਤਰ੍ਹਾਂ ਹੀ ਮਿਲਾ ਦੇ, ਕਿ ਪਹਿਲਾਂ ਹੀ ਬਥੇਰਾ ਕੁਝ ਹੋ ਚੁੱਕਾ ਕਿ ਕਾਨੂੰਨੀ ਕਾਰਵਾਈ ਦੇ ਵਿੱਚ ਨਾ ਪਿਆ ਜਾਵੇ, ਪਰ ਜੇਕਰ ਨਾ ਹੀ ਹੋਇਆ ਤਾਂ ਫਿਰ ਕਾਨੂੰਨੀ ਕਾਰਵਾਈ ਤੇ ਕਰਨੀ ਪਊਗੀ ਪਰਿਵਾਰ ਨੂੰ, ਤੇ ਕਿਉਂਕਿ ਜੋ ਲਿਖਤੀ ਰੂਪ ਦੇ ਵਿੱਚ ਹੋਇਆ ਵਾ ਉਹਦੇ ਤੇ ਕਾਨੂੰਨੀ ਕਾਰਵਾਈ ਬਣਦੀ ਵੀ ਆ। ਤੇ ਇਸ ਕਰਕੇ ਅਸੀਂ ਹਜੇ ਇੱਕ ਵਾਰੀ ਕੋਸ਼ਿਸ਼ ਕਰਾਂਗੇ, ਤੇ ਜਿੱਦਾਂ ਅਮਰਜੀਤ ਸਿੰਘ ਆ, ਕਿਉਂਕਿ ਰਿਸ਼ਤੇਦਾਰੀ ਵੀ ਆ ਉਹਨਾਂ ਦੀ, ਇੱਕ ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਇਹ ਕਹਿਣ ਦੀ ਵੀ ਉਹ ਆਪ ਮਿਲਾ ਦੇਣ ਤੇ ਚੰਗੀ ਗੱਲ ਆ ਤੇ ਪਰ ਜੇਕਰ ਉਹ ਨਹੀਂ ਮਿਲਾਉਣਗੇ ਤੇ ਫਿਰ ਪਰਿਵਾਰ ਨੂੰ ਕਹਿ ਕੇ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੀ ਜੀ ਜੀ। ਬਿਲਕੁਲ ਇਹ ਹੋਊਗਾ, ਕਿਉਂਕਿ ਹੋ ਸਕਦਾ ਇਹ ਵੀਡੀਓ ਤੋਂ ਬਾਅਦ ਬੱਚੇ ਦੀ ਮਦਰ ਦਾ ਕੋਈ ਫੋਨ ਆ ਗਿਆ ਸਾਨੂੰ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਜੇਕਰ ਉਹਨਾਂ ਦਾ ਕੋਈ, ਮੈਂ ਇਹ ਗੱਲ ਵੀ ਕਹਿਣੀ ਚਾਹਣਾ ਕਿ ਜੇਕਰ ਉਹਨਾਂ ਦਾ ਕੋਈ ਵੀ ਨੰਬਰ ਚੱਲਦਾ ਸੀ, ਟਰਾਈ ਕਰ ਲਏ, ਨੰਬਰ ਕੋਈ ਨਹੀਂ ਲੱਗਿਆ, ਸਾਡੇ ਨਾਲ ਸੰਪਰਕ ਕਰ ਲਏ। ਬੇਸ਼ੱਕ ਉਹ ਪਰਿਵਾਰ ਕੋਈ ਪੱਖ ਰੱਖਣਾ ਚਾਹੁੰਦੇ ਆ ਜਾਂ ਇਹਨਾਂ ਨੂੰ ਕੋਈ ਲੱਗਦਾ ਵੀ ਇੱਥੇ ਬੱਚਾ ਅਸੀਂ ਨਹੀਂ ਛੱਡ ਸਕਦੇ, ਕੋਈ ਗੱਲਬਾਤ ਆ, ਬੇਸ਼ੱਕ ਸਾਡੇ ਨਾਲ ਸਾਂਝੀ ਕਰ ਲੈਣਾ ਸੀ, ਉਹ ਪੱਖ ਉਸ ਪਰਿਵਾਰ ਦਾ ਵੀ ਜ਼ਰੂਰ ਚਲਾ ਦਿਆਂਗੇ, ਪਰ ਗੱਲ ਦਾ ਪਤਾ ਤਾਂ ਲੱਗੇ। ਜੇਕਰ ਬੱਚਾ ਕੱਲ ਨੂੰ ਇਹ ਗੱਲ ਕਹਿੰਦਾ ਬਾਪੂ ਜੀ ਵੀ ਮੈਂ ਇੱਥੇ ਰਹਿਣਾ ਨਹੀਂ, ਮੈਂ ਨਾਨਕੇ ਰਹਿਣਾ, ਫਿਰ ਤੁਹਾਨੂੰ ਇਹ ਫੈਸਲਾ ਮਨਜ਼ੂਰ ਹੋ?
ਸਾਨੂੰ ਮਿਲਾ ਦਿਆ ਕਰੋ, ਫੈਸਲਾ ਮਨਜ਼ੂਰ ਆ ਇਹ ਅਸਲ ਨੂੰ ਮਾਮੇ ਨਾਨੇ ਉਹ ਜਿੰਨੇ ਅਸੀਂ ਉਹ ਵੀ ਆ, ਸਾਨੂੰ ਮਿਲਾ ਤੇ ਦਿਆ ਕਰਨ ਮਹੀਨੇ ਦਹੀਂ ਤੇ ਨਹੀਂ 200 ਤੇ ਸਾਂਝਾ ਕਰ ਲਈਏ ਤੇ ਇਹ ਗੱਲ ਆ, ਬਾਕੀ ਇਦਾਂ ਗੱਲ ਆ ਵੀ ਮਤਲਬ ਉਹਨਾਂ ਦੀ ਸੋਚਣੀ ਸਹੀ ਨਹੀਂ ਗੀ।
ਜੀ। ਜੀ।
ਮੇਰੀ ਤੇ ਇਹੋ ਬੇਨਤੀ ਆ ਸਾਰੀ ਸਾਧ ਸੰਗਤ ਗਾੜੀ।
ਚਲੋ ਅਸਲ ਦੇ ਵਿੱਚ ਇਹ ਕਹਿ ਲਈਏ ਵੀ ਜਿਵੇਂ ਕਹਿੰਦੇ ਹੁੰਦੇ ਆ ਮੂਲ ਦੇ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ, ਕੋਸ਼ਿਸ਼ ਤੇ ਕੀਤੀ ਆ ਹਨਾ। ਚਲੋ ਆਪਾਂ ਬੇਨਤੀ ਕਰਦੇ ਆ ਉਸ ਪਰਿਵਾਰ ਨੂੰ, ਕਿਉਂਕਿ ਵੀ ਉਸ ਪਰਿਵਾਰ ਨੂੰ ਕਿ ਜ਼ਰੂਰ ਇਹਨਾਂ ਨੂੰ ਬੱਚਾ ਮਿਲਾ ਦਿਆ ਕਰਨ, ਬੇਸ਼ੱਕ ਉਹ ਉੱਥੇ ਰੱਖ ਲੈਣ, ਇਹੀ ਗੱਲ ਹੋ ਸਕਦੀ ਹੈ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੇ ਉਹਨਾਂ ਨੂੰ ਵੀ ਆ ਕੇ ਉਹਨਾਂ ਦਾ ਪੋਤਾ ਵਾ ਮਿਲਾਇਆ ਜਾਵੇ ਇਹਨਾਂ ਨੂੰ, ਕੋਈ ਕਾਨੂੰਨੀ ਕਾਰਵਾਈ ਵੀ ਨਾ ਕੀਤੀ ਜਾਵੇ, ਪਿਆਰ ਦੇ ਨਾਲ ਹੀ ਆ ਕੇ ਉਹਨਾਂ ਨੂੰ ਮਿਲਾ ਦੇਣ।
ਬਿਲਕੁਲ
ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੇ ਅਸੀਂ, ਮਿਲਾ ਲੈਣ ਇੱਕ ਦੋ ਦਿਨ
ਵੀ। ਅਸੀਂ ਕਹਿੰਦੇ ਆ ਵੀ ਚੱਲ ਰੱਖਣ ਵੀ ਛੱਕ ਦੇਣੀ, ਉਹ ਹੀ ਪੜਾਉਣ ਲਿਖਾਉਣ ਤੇ ਸਾਨੂੰ ਮਿਲਾਉਣ ਜ਼ਰੂਰ।
ਅਸਲ ਦੇ ਵਿੱਚ ਇਹ ਪਰਿਵਾਰ ਉਹੀ ਗੱਲ ਵੀ ਜਿਵੇਂ ਵਿਛੋੜੇ ਵਾਲੀ ਗੱਲ ਆ ਵੀ ਇਹ ਸਿਰਫ ਇਹੀ ਚਾਹੁੰਦੇ ਆ ਵੀ ਸਾਡੇ ਪੋਤੇ ਨੂੰ ਇੱਕ ਵਾਰੀ ਸਾਨੂੰ ਮਿਲਾ ਦਿੱਤਾ ਜਾਵੇ, ਬੇਸ਼ੱਕ ਨਾਨਕਾ ਪਰਿਵਾਰ ਰੱਖ ਲਏ, ਬੇਸ਼ੱਕ ਉਹਦੀ ਮਦਰ ਰੱਖ ਲਏ, ਉਹੀ ਪੜ੍ਹਾਉਣ ਲਿਖਾਉਣ, ਬੇਸ਼ੱਕ ਉਹ ਉੱਥੇ ਆਪਦੀ ਜ਼ਿੰਦਗੀ ਗੁਜ਼ਾਰ ਲਏ, ਪਰ ਕਿਵੇਂ ਨਾ ਕਿਵੇਂ ਕਰਕੇ ਸਾਨੂੰ ਮਿਲਾਇਆ ਜਾਵੇ। ਪਰ ਬੇਨਤੀ ਕਰਦੇ ਹਾਂ ਅਸੀਂ ਵੀ ਜ਼ਰੂਰ ਵੀ ਇਹਨਾਂ ਦਾ ਵੀ ਦਰਦ ਜ਼ਰੂਰ ਪਛਾਣਨ ਦੀ ਕੋਸ਼ਿਸ਼ ਕਰੋ ਉਹ ਪਰਿਵਾਰ, ਤੇ ਇਹ ਪਰਿਵਾਰ ਦੇ ਨਾਲ ਜਿਹੜਾ ਹੈਗਾ ਉਹ ਜ਼ਰੂਰ ਮਿਲਾਇਆ ਜਾਵੇ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।